ਮੇਰੇ ਕੋਲ ਇੱਕ ਲਿਸਟ ਹੈ, ਕੋਠੀ ਨੰਬਰ ਹੈ ਸਰ ਗਿਆਰਾਂ, ਸੈਕਟਰ ਸੱਤ। ਇੱਕ ਇਸ ਕਿਸਮ ਦੇ ਬੰਦੇ ਨੂੰ ਉਹ ਕੋਠੀ ਦਿੱਤੀ ਗਈ ਜਿਹੜੀ ਕੈਬਨਿਟ ਮਿਨਿਸਟਰ ਨੂੰ, only entitlement is of a cabinet minister. He is working as O S D in one of the top offices. Number two, ਕੋਠੀ ਨੰਬਰ ਛੇ ਸੌ ਚੌਂਹਠ ਉਨਤਾਲੀ ਸੈਕਟਰ, ਛੇ ਸੌ ਪੈਂਹਠ ਉਨਤਾਲੀ ਸੈਕਟਰ, ਨੌਂ ਸੌ ਸਤਾਈ ਉਨਤਾਲੀ ਸੈਕਟਰ, ਨੌਂ ਸੌ ਤੀਹ ਉਨਤਾਲੀ ਸੈਕਟਰ, ਚਾਰ ਕੋਠੀਆਂ ਕੈਬਨਿਟ ਮਿਨਿਸਟਰਾਂ ਦੀਆਂ।
ਇਹ ਤੇ ਬੈਠੋ ਤੁਸੀਂ, ਬੈਠੋ।
ਆ ਵੀ ਨਹੀਂ ਸਰ, ਮੇਰੇ
ਇਹ ਇਹ ਅਲੋਟ ਤੁਸੀਂ ਇਹ ਅਲੋਟਡ ਹੈ ਜਿਹੜੇ ਨੰਬਰ ਕਹੇ ਕਿ ਤੁਸੀਂ how
ਅਲੋਟਡ ਨੇ, but not allotted to the right person. ਜਿਹੜਾ ਸੇਮ ਸਵਾਲ ਹੈ, ਬਿਲਕੁਲ ਅੱਛਾ ਹੈ।
ਨੋ,
ਮੈਂ ਜੋ ਕੋਹਲੀ ਸਾਹਿਬ ਨੇ ਗੱਲ ਕਹੀ, ਉਹੀ ਕਹੀ। Rules and regulations are meant for even the most powerful people. It is not only meant for the commoners, it is meant for the top. ਉਹ ਕਿਹਾ ਜਾਂਦਾ ਕਿ ਹਮੇਸ਼ਾ ਟੌਪ ਆਦਮੀ। ਸਾਡੇ ਵੇਲੇ ਮੁੱਖ ਮੰਤਰੀ ਜੀ ਦੋ ਕੋਠੀਆਂ, ਵੈਸੇ ਇੱਕ ਕੋਠੀ ਅਲਾਟ ਹੁੰਦੀ ਚੀਫ ਮਿਨਿਸਟਰ। ਸਾਡੇ ਵੇਲੇ ਅਮਰਿੰਦਰ ਸਿੰਘ ਜੀ ਨੂੰ ਦੋ, ਹੁਣ ਵਾਲਿਆਂ ਨੂੰ ਚਾਰ। ਉਹ ਘੱਟ ਤੋਂ ਘੱਟ ਇਹਦਾ ਵੀ ਸਰ ਇਹ ਜ਼ਰੂਰ guidelines and rules are the same for every single person.
ਬੈਠੋ ਜੀ,
And ਉਹ ਕਹਿੰਦੇ ਨੇ ਹਮੇਸ਼ਾ Caesar's wife has to be above suspicion.
ਠੀਕ ਹੈ।
ਪਹਿਲੇ ਸੀਜ਼ਰਸ ਵਾਈਫ ਤੋਂ ਕੰਮ ਸ਼ੁਰੂ ਕਰੀਏ, ਆ ਥੱਲੜਿਆਂ ਨੂੰ, ਬਾਕੀਆਂ ਨੂੰ ਤੇ ਬਾਅਦ ਚ ਗੱਲਬਾਤ ਕਰ ਲਾਂਗੇ।
Thank you, thank you,
ਬਹੁਤ ਅੱਛੀ ਸੁਜੈਸ਼ਨ ਹੈ।
thank you.
I hope E T O ਸਾਹਿਬ ਇਸ ਨੂੰ ਚੰਡੀਗੜ੍ਹੋਂ ਕੰਮ ਸ਼ੁਰੂ ਕਰਨਗੇ, ਪਟਿਆਲੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ।
Shrimati.